ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਹਿਸਕ੍ਰਿਤੀ ਸ਼ਲੋਕਾਂ ਦੇ ਅੰਦਰ ਕਹਿੰਦੇ, ਦੁਨੀਆ ਦਾ ਰਸਤਾ ਕੀ ਹੈ, ਦੁਨੀਆ ਦਾ ਮਾਰਗ ਕੀ ਹੈ? ਕਹਿਣ ਲੱਗੇ, ਹਰ ਇੱਕ ਚੀਜ਼ ਦਾ ਹੀ ਅੰਤ ਹੈ। ਦੁਨੀਆ ਦੇ ਮਾਰਗ ਦੇ ਉੱਪਰ, ਦੁਨੀਆ ਦੇ ਰਸਤੇ ਦੇ ਉੱਪਰ ਹਰ ਇੱਕ ਚੀਜ਼ ਦਾ ਅੰਤ ਹੈ। ਜਨਮੰ ਤਾਂ ਮਰਣੰ, ਕਹਿੰਦੇ ਜਿੱਥੇ ਜਨਮ ਹੈ ਉੱਥੇ ਮਰਨ ਹੈ। ਹਰਖੰ ਤਾਂ ਸੋਗੰ, ਭੋਗੰ ਤਾਂ ਰੋਗੰ। ਕਹਿੰਦੇ ਜਿੱਥੇ ਮਨੁੱਖ ਦੇ ਕੋਲ ਅਨੇਕਾਂ ਖੁਸ਼ੀਆਂ ਨੇ, ਉਥੇ ਮਨੁੱਖ ਦੇ ਕੋਲ ਦੁੱਖ ਵੀ ਹੈ। ਜਿੱਥੇ ਇਹਨਾਂ ਮਾਇਕ ਪਦਾਰਥਾਂ ਦੇ ਵਿੱਚੋਂ ਸਾਨੂੰ ਸੁੱਖ ਪਏ ਲੱਭਦੇ ਨੇ, ਇਹਨਾਂ ਦੇ ਵਿੱਚੋਂ ਸਤਿਗੁਰ ਕਹਿੰਦੇ ਸੋਗ ਜਿਹੜੇ ਨੇ ਉਹ ਪੈਦਾ ਹੋਏ ਨੇ। ਜਨਮੰ ਤਾਂ ਮਰਣੰ, ਹਰਖੰ ਤਾਂ ਸੋਗੰ, ਭੋਗੰ ਤਾਂ ਰੋਗੰ, ਊਚੰ ਤਾਂ ਨੀਚੰ, ਨਾਨਾ ਸੋ ਮੂਚੰ। ਕਹਿੰਦੇ ਜਿੱਥੇ ਉੱਚਾਪਨ ਹੈ, ਜਿੱਥੇ ਅਮੀਰੀ ਹੈ, ਜਿੱਥੇ ਗਰੀਬੀ ਹੈ, ਉੱਥੇ ਤਬਦੀਲੀ ਆਵੇਗੀ। ਗਰੀਬੀ ਹੈ, ਅਮੀਰੀ ਵੀ ਆਵੇਗੀ। ਰਾਜੰ ਤਾਂ ਮਾਨੰ, ਅਭਿਮਾਨੰ ਤਾਂ ਹੀਨੰ। ਕਹਿੰਦੇ ਜਿੱਥੇ ਕਿਸੇ ਕੋਲ ਰਾਜ ਹੈ, ਉੱਥੇ ਫਿਰ ਉਹਦੇ ਹਿਰਦੇ ਦੇ ਅੰਦਰ ਅਹੰਕਾਰ ਵੀ ਹੈ, ਗੁਮਾਨ ਵੀ ਹੈ। ਕਹਿਣ ਲੱਗੇ ਜਿੱਥੇ ਗੁਮਾਨ ਆ ਗਿਆ, ਉੱਥੇ ਫਿਰ ਮਨੁੱਖਾਂ ਦੇ ਕੋਲ ਹੀਣਤਾ ਵੀ ਆ ਗਈ। ਰਾਜੰ ਤਾਂ ਮਾਨੰ, ਅਭਿਮਾਨੰ ਤਾਂ ਹੀਨੰ, ਪਰਵਿਰਤ ਮਾਰਗੰ ਵਰਤੰਤ ਬਨਾਸਨੰ। ਕਹਿਣ ਲੱਗੇ ਦੁਨੀਆ ਦਾ ਰਸਤਾ ਹੀ ਐਸਾ ਹੈ ਭਾਈ, ਇੱਥੇ ਹਰ ਇੱਕ ਚੀਜ਼ ਦਾ ਅੰਤ ਹੈ।